ਹਾਲੇਲੂਇਆ। ਮੈਂ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਆਪ ਸਭ ਦੀ ਸਲਾਮਤੀ ਨੂੰ ਮੰਗਦਾ ਜੀ। ਇੱਕ ਵਾਰ ਇੱਕ ਕੋਹੜੀ ਪ੍ਰਭੂ ਯੀਸ਼ੂ ਮਸੀਹ ਜੀ ਦੇ ਕੋਲੇ ਆਏ ਔਰ ਉਸ ਕੋਹੜੀ ਨੇ ਪ੍ਰਭੂ ਯੀਸ਼ੂ ਮਸੀਹ ਦੇ ਅੱਗੇ ਮਿੰਨਤ ਕਰਕੇ, ਗੋਡੇ ਨਿਵਾ ਕੇ ਪ੍ਰਭੂ ਯੀਸ਼ੂ ਮਸੀਹ ਨੂੰ ਆਖਿਆ ਕਿ ਜੇ ਤੂੰ ਚਾਹੇ ਤਾਂ ਮੈਨੂੰ ਸ਼ੁੱਧ ਕਰ ਸਕਦਾ ਗਾ। ਕਿਉਂਕਿ ਉਸ ਜ਼ਮਾਨੇ ਦੇ ਵਿੱਚ ਕੋਹੜ ਰੋਗ ਇੱਕ ਬੜਾ ਸ਼ਰਮਨਾਕ ਕੋਹੜ ਸੀਗਾ ਔਰ ਇਹ ਵਿਅਕਤੀ ਚਾਹੁੰਦਾ ਸੀਗਾ ਕਿ ਮੇਰਾ ਜਿਹੜਾ ਕੋਹੜ ਹੈ ਉਹ ਮੇਰੇ ਜੀਵਨ ਦੇ ਵਿੱਚੋਂ ਚਲਾ ਜਾਏ। ਤਾਂ ਜਦੋਂ ਪ੍ਰਭੂ ਯੀਸ਼ੂ ਮਸੀਹ ਨੇ ਦੇਖਿਆ ਤਾਂ ਪ੍ਰਭੂ ਯੀਸ਼ੂ ਮਸੀਹ ਨੂੰ ਉਸ ਦੇ ਉੱਪਰ ਤਰਸ ਆਇਆ ਔਰ ਪ੍ਰਭੂ ਯੀਸ਼ੂ ਮਸੀਹ ਨੇ ਤਰਸ ਕਰਕੇ ਆਪਣਾ ਹੱਥ ਲੰਮਾ ਕੀਤਾ, ਉਸ ਨੂੰ ਛੂਹਿਆ ਔਰ ਛੂਹ ਕੇ ਕਿਹਾ ਕਿ ਮੈਂ ਚਾਹੁੰਦਾ ਹਾਂ ਤੂੰ ਸ਼ੁੱਧ ਹੋ ਜਾ। ਤਾਂ ਦੇਖੋ, ਉਹ ਆਪਣੀ ਬਿਮਾਰੀ ਤੋਂ ਆਜ਼ਾਦ ਹੋ ਗਿਆ, ਸਾਰੇ ਕੋਹੜ ਤੋਂ ਸ਼ੁੱਧ ਹੋ ਗਿਆ। ਮੇਰੇ ਪ੍ਰਿਯੋ, ਪ੍ਰਭੂ ਯੀਸ਼ੂ ਮਸੀਹ ਅੱਜ ਵੀ ਇਹੀ ਚਾਹੁੰਦੇ ਨੇ ਕਿ ਵਿਅਕਤੀ ਆਪਣੇ ਦੁੱਖ ਤੋਂ, ਆਪਣੇ ਰੋਗ ਤੋਂ, ਆਪਣੀ ਬਿਮਾਰੀ ਤੋਂ ਉਹ ਚੰਗਾ ਹੋ ਜਾਵੇ। ਤਾਂ ਮੇਰੇ ਪ੍ਰਭੂ ਯੀਸ਼ੂ ਮਸੀਹ ਨੇ ਆਪਣੀ ਕਿਰਪਾ ਦੇ ਨਾਲ, ਆਪਣੀ ਦਇਆ ਦੇ ਨਾਲ ਮੈਨੂੰ ਇਹ ਵਰਦਾਨ ਦਿੱਤਾ ਗਾ ਕਿ ਮੈਂ ਜਿਹਦੇ ਲਈ ਵੀ ਪ੍ਰਾਰਥਨਾ ਕਰਾਂ ਤਾਂ ਉਸ ਵਿਅਕਤੀ ਦੇ ਜੀਵਨ ਦੇ ਵਿੱਚ ਜਿਹੜੀ ਬਿਮਾਰੀ, ਜੋ ਸਮੱਸਿਆ, ਜੋ ਪਰੇਸ਼ਾਨੀ, ਜੋ ਵੀ ਆ, ਉਸ ਦੀ ਹਮੇਸ਼ਾ ਲਈ ਚਲੀ ਜਾਏਗੀ। ਤਾਂ ਮੇਰੇ ਪ੍ਰਿਯੋ, ਅਗਰ ਤੁਸੀਂ ਐਸਾ ਵਿਸ਼ਵਾਸ ਕਰਦੇ ਹੋ ਕਿ ਹਾਂ ਪ੍ਰਭੂ ਯੀਸ਼ੂ ਮਸੀਹ, ਮੈਨੂੰ ਤੁਹਾਡੀ ਜ਼ਰੂਰਤ ਹੈ ਔਰ ਮੇਰੇ ਜੀਵਨ ਵਿੱਚ ਸਿਰਫ ਤੁਸੀਂ ਕੰਮ ਕਰੋ, ਤਾਂ ਆਪਣਾ ਪੂਰਾ ਭਰੋਸਾ, ਪੂਰਾ ਵਿਸ਼ਵਾਸ ਪ੍ਰਭੂ ਯੀਸ਼ੂ ਮਸੀਹ ਦੇ ਉੱਪਰ ਲੈ ਕੇ ਆਓ ਔਰ ਮੈਂ ਤੁਹਾਡੇ ਲਈ ਪ੍ਰਾਰਥਨਾ ਕਰਾਂਗਾ। ਔਰ ਇਸ ਪ੍ਰਾਰਥਨਾ ਤੋਂ ਬਾਅਦ ਤੁਹਾਡੀ ਜ਼ਿੰਦਗੀ ਦੇ ਵਿੱਚ ਇੱਕ ਵੱਡਾ ਬਦਲਾਅ ਆਏਗਾ, ਇੱਕ ਚੰਗਾਈ ਆਏਗੀ, ਇੱਕ ਛੁਟਕਾਰਾ ਆਏਗਾ। ਔਰ ਉਸ ਤੋਂ ਬਾਅਦ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ, ਮੈਨੂੰ ਮਿਲ ਸਕਦੇ ਹੋ ਔਰ ਮੈਨੂੰ ਆਪਣੀ ਗਵਾਹੀ ਦੇ ਰੂਪ ਵਿੱਚ ਜੋ ਵੀ ਤੁਹਾਡੀ ਪ੍ਰਾਰਥਨਾ ਹੋਈ, ਜੋ ਤੁਹਾਡੇ ਜੀਵਨ 'ਚ ਕੰਮ ਹੋਇਆ, ਤੁਸੀਂ ਉਹ ਮੈਨੂੰ ਦੱਸ ਸਕਦੇ ਹੋ। ਆਓ ਉਸ ਜਿਉਂਦੇ ਪਰਮੇਸ਼ਵਰ ਦੇ ਅੱਗੇ ਪ੍ਰਾਰਥਨਾ ਕਰਦੇ ਹਾਂ। ਸਰਬਸ਼ਕਤੀਮਾਨ ਸੱਚੇ ਤੇ ਜਿਉਂਦੇ ਪਰਮੇਸ਼ਵਰ ਪ੍ਰਭੂ ਯੀਸ਼ੂ ਮਸੀਹ, ਤੁਹਾਡਾ ਧੰਨਵਾਦ ਕਰਦੇ ਹਾਂ। ਜੋ ਵੀ ਇਹ ਭੈਣ, ਇਹ ਭਰਾ, ਇਹ ਬਜ਼ੁਰਗ, ਇਹ ਬੱਚਾ ਪ੍ਰਭੂ, ਕੋਈ ਵੀ ਵਿਅਕਤੀ ਮੇਰੇ ਪਿਤਾ ਜੀ ਇਸ ਸਮੇਂ ਇਸ ਵੀਡੀਓ ਨੂੰ ਦੇਖ ਰਿਹਾ ਔਰ ਪ੍ਰਾਰਥਨਾ ਵਿੱਚ ਹੈ ਪਿਤਾ ਜੀ, ਪ੍ਰਭੂ ਇਹਨਾਂ ਦੇ ਜੀਵਨ ਦੇ ਵਿੱਚ ਕੋਈ ਵੀ ਰੋਗ ਹੈ, ਕੋਈ ਵੀ ਸਮੱਸਿਆ ਹੈਗੀ, ਕੋਈ ਵੀ ਪਰੇਸ਼ਾਨੀ ਹੈ, ਮੇਰੇ ਪਿਆਰੇ ਪਿਤਾ, ਮੈਂ ਬੇਨਤੀ ਕਰਦਾ, ਸਾਰੇ ਕੁਧਰਮ ਦੇ ਕੰਮ ਖਿਮਾ ਕਰ ਦਿਓ। ਸਾਰੇ ਪਾਪ ਔਰ ਸਰਾਪ ਯੀਸ਼ੂ ਤੁਹਾਡੇ ਸਾਮਰਥੀ ਨਾਮ 'ਚ ਇਸ ਵੀਡੀਓ ਦੇਖਣ ਵਾਲੇ ਵਿਅਕਤੀ ਤੋਂ ਹਮੇਸ਼ਾ ਲਈ ਦੂਰ ਹੋ ਜਾਣ, ਨਾਸ ਹੋ ਜਾਣ ਪ੍ਰਭੂ, ਔਰ ਇਹਨਾਂ ਨੂੰ ਤੁਸੀਂ ਛੂਹ ਲਓ ਮੇਰੇ ਪਿਤਾ ਜੀ, ਆਪਣੀ ਚੰਗਾਈ ਨਾਲ ਭਰ ਦਿਓ ਪਿਤਾ। ਹਰ ਤਰ੍ਹਾਂ ਦਾ ਰੋਗ, ਹਰ ਤਰ੍ਹਾਂ ਦੀ ਸਮੱਸਿਆ, ਹਰ ਤਰ੍ਹਾਂ ਦੀ ਪਰੇਸ਼ਾਨੀ ਇਹਨਾਂ ਦੇ ਜੀਵਨਾਂ ਵਿੱਚੋਂ ਇੱਕਦਮ ਹਮੇਸ਼ਾ ਦੇ ਲਈ ਚਲੀ ਜਾਏ। ਸ਼ੈਤਾਨ ਦੀ ਆਤਮਾ ਦਾ ਇਹਨਾਂ ਦੀ ਜ਼ਿੰਦਗੀਆਂ ਦੇ ਵਿੱਚੋਂ, ਘਰਾਂ ਦੇ ਵਿੱਚੋਂ, ਹਾਂ ਮੇਰੇ ਪਿਤਾ ਜੀ, ਪੂਰੀ ਤਰ੍ਹਾਂ ਨਾਸ ਹੋ ਜਾਏ। ਮੇਰੇ ਖੁਦਾਵੰਦ, ਆਪਣੀ ਚੰਗਾਈ, ਆਪਣੀ ਸ਼ਾਂਤੀ ਨਾਲ ਤੁਸੀਂ ਭਰ ਦਿਓ ਪਿਤਾ ਜੀ। ਤੁਸੀਂ ਛੁਡਾਓ, ਤੁਸੀਂ ਕਿਰਪਾ ਕਰੋ ਪਿਤਾ ਜੀ। ਔਰ ਪ੍ਰਭੂ, ਇੱਕ ਵੱਡੀ ਗਵਾਹੀ ਦੇ ਨਾਲ ਇਹ ਤੁਹਾਡੇ ਨਾਮ ਨੂੰ ਉੱਚਾ ਕਰਨ ਮੇਰੇ ਪਿਤਾ ਜੀ, ਐਸੇ ਆਪਣੀ ਕਿਰਪਾ ਬਖਸ਼ਿਸ਼ ਕਰਨਾ। ਸਾਰੀ ਮਹਿਮਾ ਤੁਹਾਨੂੰ ਦਿੰਦੇ ਹਾਂ, ਯੀਸ਼ੂ ਮਸੀਹ ਦੇ ਪਵਿੱਤਰ ਨਾਮ 'ਚ ਮੰਗਦੇ ਹਾਂ, ਆਮੀਨ, ਆਮੀਨ। ਸੋ ਮੇਰੇ ਪ੍ਰਿਯੋ, ਤੁਸੀਂ ਆਪਣੇ ਆਪ ਨੂੰ ਜ਼ਰੂਰ ਚੈੱਕ ਕਰਿਓ, ਪਰਮੇਸ਼ਵਰ ਨੇ ਤੁਹਾਡੇ ਜੀਵਨ ਵਿੱਚ ਇੱਕ ਵੱਡਾ ਕੰਮ ਕੀਤਾ ਹੈਗਾ। ਔਰ ਅਗਰ ਤੁਸੀਂ ਮੇਰੇ ਨਾਲ ਕੰਟੈਕਟ ਕਰਨਾ ਚਾਹੁੰਦੇ ਹੋ ਤਾਂ ਮੇਰਾ ਨੰਬਰ ਤੁਹਾਨੂੰ ਮਿਲ ਜਾਏਗਾ ਔਰ ਜ਼ਰੂਰ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਪ੍ਰਭੂ ਤੁਹਾਨੂੰ ਬਹੁਤ ਬਹੁਤ ਆਸ਼ੀਸ਼ ਦੇ। ਜੈ ਮਸੀਹ ਦੀ ਜੀ।